ਤੇ ਸਾਡਾ ਕਿਹਾ ਹੋਇਆ ਕੱਲਾ ਕੱਲਾ ਲਫਾਜ਼ ਪੂਰੇ ਵਰਲਡ ਤੱਕ ਪਹੁੰਚਣਾ, ਤੁਸੀਂ ਪਹੁੰਚਾਉਣਾ ਬਾਬਾ ਜੀ। ਕਈ ਬੰਦੇ ਨਾ ਪੌਡਕਾਸਟਾਂ ਦੇ ਵਿੱਚ ਐਡੇ ਐਡੇ ਝੂਠ ਮਾਰ ਜਾਂਦੇ ਆ, ਐਡੇ ਐਡੇ ਝੂਠ ਮਾਰ ਜਾਂਦੇ ਆ। ਬਾਬਾ ਜੀ, ਸੁਣਨ ਵਾਲੀ ਗੱਲ ਹੈ, ਚਾਰ ਚਾਰ ਜਵਾਕ, ਚਾਰ ਚਾਰ ਸਾਲ ਦੇ ਜਵਾਕ ਆ ਜਿਨ੍ਹਾਂ ਦੇ ਪੌਡਕਾਸਟ ਦੇ ਵਿੱਚ ਝੂਠ ਮਾਰਨਗੇ ਵੀ ਮੇਰਾ ਤਾਂ ਹਜੇ ਵਿਆਹ ਹੀ ਨਹੀਂ ਹੋਇਆ। ਤਾੜੀ ਮਾਰ ਕੇ ਦੱਸ ਫਿਰ ਲੱਗ ਗਈ ਗੱਲ। ਉਹ ਭਲਿਆ ਲੋਕਾ, ਚਾਰ ਸਾਲ ਦਾ ਤੇਰਾ ਮੁੰਡਾ ਹੈ ਤੇ ਤੂੰ ਪੌਡਕਾਸਟ 'ਚ ਕਹਿੰਦਾ ਮੇਰਾ ਤਾਂ ਹਜੇ ਵਿਆਹ ਹੀ ਨਹੀਂ ਹੋਇਆ। ਜਦੋਂ ਵਿਆਹ ਹੋਇਆ ਬਾਜ਼ਾਰ 'ਚ ਪਤਾ ਲੱਗੂ। ਮੈਂ ਬੇਨਤੀ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਪੌਡਕਾਸਟਾਂ ਦੇ ਵਿੱਚ ਜਾ ਕੇ ਐਡੇ ਐਡੇ ਝੂਠ ਮਾਰਦੇ ਨੇ, ਉਹ ਝੂਠ ਨਾ ਮਾਰਿਆ ਕਰੋ ਜਿਹੜੇ ਤੁਹਾਡੇ ਸਰੀਕੇ ਨੂੰ ਪਤਾ ਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ ਚੋਂ। ਕੋਈ ਕਹਿੰਦਾ ਜੀ ਮੇਰੇ ਤੇ ਸੱਤਰ ਲੱਖ ਦਾ ਕਰਜ਼ਾ ਸੀ, ਕੋਈ ਕਹਿੰਦਾ ਮੇਰੇ ਤੇ ਨੱਬੇ ਲੱਖ ਦਾ ਕਰਜ਼ਾ ਸੀ। ਉਹ ਰੱਬ ਤੋਂ ਡਰ ਕੇ ਝੂਠ ਮਾਰਿਆ ਕਰੋ, ਮਾਲਕ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇੱਕ ਕਰੋੜ ਨੱਬੇ ਲੱਖ ਦੇ ਥੱਲੇ ਦੇ ਦੇ। ਉਹ ਤੋਂ ਸਰਕਾਰ ਤੋਂ ਡਰ ਕੇ ਬਾਬਾ ਜੀ ਝੂਠ ਮਾਰਨਾ ਚਾਹੀਦਾ ਨਾ। ਮੈਂ ਗੱਲ ਤੁਹਾਡੀ ਨਜ਼ਰ ਗਾਉਣ ਲੱਗਿਆ।